ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬੇ ਅੰਬ ਪੀਰ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ।
ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਖਬੀਰ ਸਿੱਧੂ, ਤੁਸੀਂ ਦੇਖ ਰਹੇ ਹੋ Public Prime T V. Public Prime T V ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੀ ਧਰਤੀ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ, ਜਿੱਥੇ ਹਰ ਸ਼ਰਧਾ ਤੇ ਭਾਵਨਾ ਨਾਲ ਮੇਲੇ ਵੀ ਮਨਾਏ ਜਾਂਦੇ ਆ, ਗੁਰਮਤਿ ਸਮਾਗਮ ਵੀ ਕਰਾਏ ਜਾਂਦੇ ਆ। ਉਹਨਾਂ ਵਿੱਚੋਂ ਇੱਕ ਮੇਲਾ ਬਾਬਾ ਅੰਬ ਪੀਰ ਜੀ ਦਾ ਜਿਹੜਾ ਇੱਥੇ ਪਿੰਡ ਬੱਲੜਵਾਲ ਵਿੱਚ ਮਨਾਇਆ ਜਾ ਰਿਹਾ। ਉਹਨਾਂ ਦੇ ਸਬੰਧ ਵਿੱਚ ਇੱਥੇ ਸੁਰਿੰਦਰ ਮਾਨ ਤੇ ਕਰਮਜੀਤ ਕੌਰ ਕੰਮੋ ਜਿਹੜੇ ਇੱਥੇ ਕਲਾਕਾਰ ਆਏ ਆ, ਵੀਰਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਿਰ ਜਿਹੜਾ ਮੇਲਾ ਕਰਾਇਆ, ਹਰ ਵਾਰੀ ਕਰਾਇਆ ਜਾਂਦਾ ਵਾ, ਦੋ ਬੋਲ ਸਾਂਝੇ ਕਰਦੇ।
ਸਤਿ ਸ਼੍ਰੀ ਅਕਾਲ ਵੀਰ। ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਹੜੇ ਜਿਹੜੇ ਵੀ ਦਰਸ਼ਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ Public Prime T V ਦੇਖਦੇ ਨੇ। ਔਰ ਅੱਜ ਮਿਤੀ ਪੱਚੀ ਜੁਲਾਈ ਦੋ ਹਜ਼ਾਰ ਚੌਵੀ ਨੂੰ, ਦੇਸੀ ਤਰੀਕ ਦਸ ਸਾਉਣ ਨੂੰ ਪਿੰਡ ਬੱਲੜਵਾਲ ਦੇ ਵਿੱਚ ਧੰਨ ਧੰਨ ਬਾਬਾ ਅੰਬ ਪੀਰ ਜੀ ਦਾ ਸਾਲਾਨਾ ਮੇਲਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਪੰਜਾਬ ਦੇ ਬਹੁਤ ਹੀ ਪ੍ਰਸਿੱਧ ਗਾਇਕ ਸੁਰਿੰਦਰ ਮਾਨ ਔਰ ਕਰਮਜੀਤ ਕੰਮੋ ਜੀ ਆਪਣੀ ਪਰਫਾਰਮੈਂਸ ਦੇ ਕੇ ਗਏ ਨੇ। ਔਰ ਅਸੀਂ ਧੰਨਵਾਦ ਕਰਦੇ ਹਾਂ Public Prime T V ਦਾ ਵੀ ਕਿ ਜਿਨ੍ਹਾਂ ਨੇ ਸਾਡੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੱਕ ਪਹੁੰਚਾਇਆ। ਔਰ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਦੋਂ ਇਹ ਪ੍ਰੋਗਰਾਮ ਪਹੁੰਚਿਆ ਔਰ ਉੱਥੋਂ ਦੇ ਲੋਕਾਂ ਨੇ ਇਸ ਮੇਲੇ ਦਾ ਆਨੰਦ ਮਾਣਿਆ ਔਰ ਸਾਨੂੰ ਰਿਵਿਊ ਵੀ ਬਹੁਤ ਅੱਛੇ ਆ ਰਹੇ ਨੇ ਸਾਡੇ ਮੇਲੇ ਨੂੰ ਲੈ ਕੇ। ਔਰ ਅਸੀਂ ਧੰਨਵਾਦ ਕਰਦੇ ਹਾਂ ਸਾਰੀਆਂ ਹੀ ਸੰਗਤਾਂ ਦਾ ਜਿਹੜੀਆਂ ਇਸ ਮੇਲੇ ਦੇ ਵਿੱਚ ਹਾਜ਼ਰੀ ਭਰ ਕੇ ਗਈਆਂ ਨੇ। ਔਰ ਇਹ ਮੇਲਾ ਬੜਾ ਹੀ ਸ਼ਾਂਤੀਪੂਰਵਕ ਸਾਡਾ ਭੁਗਤਾਇਆ ਗਿਆ। ਔਰ ਅਸੀਂ ਆਪਣੀ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਆਪਣੀਆਂ ਡਿਊਟੀਆਂ ਜਿਹੜੀਆਂ ਬੜੇ ਹੀ ਬਾਖੂਬੀ ਢੰਗ ਦੇ ਨਾਲ ਨਿਭਾਈਆਂ ਔਰ ਮੇਲਾ ਸਾਡਾ ਬੜੀ ਸ਼ਾਂਤੀਪੂਰਵਕ ਜਿਹੜਾ ਸੰਪੰਨ ਹੋਇਆ ਵਾ। ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਹੀ, ਸੰਗਤਾਂ ਦਾ ਵੀ ਕਿ ਜਿਨ੍ਹਾਂ ਨੇ ਸਾਡੇ ਮੇਲੇ ਦੇ ਵਿੱਚ ਵੀ ਸਾਨੂੰ ਮੇਲਾ ਕਰਾਉਣ ਦੇ ਵਿੱਚ ਸਹਿਯੋਗ ਦਿੱਤਾ। ਧੰਨਵਾਦ ਜੀ।
ਜੀ ਵੀਰ ਜੀ, ਮੇਲਾ ਮਨਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ?
ਸਾਡੇ ਅ, ਬੱਲੜਵਾਲ ਦੇ ਵਿੱਚ ਸਾਡੇ ਦਰਗਾਹ ਪੀਰ ਬਾਬਾ ਅੰਬ ਪੀਰ ਜੀ ਦਾ ਮੇਲਾ ਸੀ ਅੱਜ। ਬਹੁਤ ਹੀ ਸ਼ਰਧਾ ਪੂਰਵਕ ਮੇਲਾ ਮਨਾਇਆ ਗਿਆ। ਸਾਡੇ ਵੀਰ ਭਰਾਵਾਂ ਨੇ ਬਹੁਤ ਸਹਿਯੋਗ ਦੇ ਨਾਲ ਸਾਥ ਦਿੱਤਾ, ਬਹੁਤ ਮਿਹਨਤ ਨਾਲ ਅ, ਮੇਲਾ ਭੁਗਤਾਇਆ। ਸਾਡੇ ਆਈਆਂ ਹੋਈਆਂ ਮੇਲੇ ਦੇ ਵਿੱਚ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਜਿਹੜੇ ਵੀ ਸਿੰਗਰ ਆਏ ਸੀਗੇ, ਸੁਰਿੰਦਰ ਮਾਨ ਜੀ, ਕਰਮਜੀਤ ਕੰਮੋ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਹੁਤ ਰੌਣਕ ਲਾਈ ਉਹਨਾਂ ਨੇ ਔਰ ਹਰ ਸਾਲ ਦੀ ਤਰ੍ਹਾਂ ਇਹ ਵੀਰ ਭਰਾ ਸਾਡੇ ਮੇਲੇ ਨੂੰ ਅ, ਸੇਵਾ ਭੁਗਤਾਉਂਦੇ ਨੇ। ਇਸ ਵਾਰੀ ਵੀ ਅੱਜ ਬਹੁਤ ਮਿਹਨਤ ਨਾਲ ਬਹੁਤ ਸੰਗਤ ਅੱਜ ਇਸ ਵਾਰੀ ਜ਼ਿਆਦਾ ਹੋਈ ਸੀ ਸੰਗਤ। ਬਹੁਤ ਮਿਹਰ ਅ, ਮਿਹਰਬਾਨੀ ਬਹੁਤ ਬਹੁਤ ਸਾਰੇ ਵੀਰਾਂ ਦਾ, ਭਰਾਵਾਂ ਦਾ ਸਹਿਯੋਗ ਦਿੱਤਾ ਤੁਸੀਂ ਔਰ ਬੜੀ ਅ, ਸ਼ਰਧਾ ਦੇ ਨਾਲ ਇਹ ਮੇਲਾ ਸੰਪੰਨ ਹੋਇਆ ਜੀ।
ਇਹ ਮੇਲਾ ਬਾਬਾ ਅੰਬ ਪੀਰ ਜੀ ਦਾ ਮਨਾਇਆ ਗਿਆ। ਵੀਰਾਂ ਨੇ ਦੱਸਿਆ ਕਿ ਬੜੀ ਸ਼ਰਧਾ ਭਾਵਨਾ ਨਾਲ ਇਹ ਸਾਰੀ ਕਮੇਟੀ ਨੇ ਇਸ ਵਿੱਚ ਸਹਿਯੋਗ ਦਿੱਤਾ। ਆਈਆਂ ਸੰਗਤਾਂ ਦਾ ਵੀ ਧੰਨਵਾਦ ਕੀਤਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਤੋਂ ਅੱਗੇ ਜਿਹੜੀ ਵੀ ਵੀਡੀਓ ਅਪਡੇਟ ਉਹ ਤੁਹਾਡੇ ਤੱਕ ਪਹੁੰਚਾਈ ਜਾ ਸਕੇ, ਤੇ ਕਿਸੇ ਵੀ ਤਰ੍ਹਾਂ ਦਾ ਲਾਈਵ ਪ੍ਰੋਗਰਾਮ ਜਾਂ ਟੈਲੀਕਾਸਟ ਕਰਨਾ ਹੋਵੇ ਤੇ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਇਸ ਦੇ ਨਾਲ ਹੀ ਮੈਂ ਸੁਖਬੀਰ ਸਿੱਧੂ, ਕੈਮਰਾ ਪਰਸਨ ਦਸਦੀਪ ਢਿੱਲੋਂ ਦੇ ਨਾਲ, Public Prime Tv ਅਜਨਾਲਾ।